ਔਰ ਬੇਨਤੀ ਹੈ ਸਾਡੇ ਭਰਾ ਜਤਿੰਦਰ ਪਿੰਕਾ ਸਰੀ ਕੈਨੇਡਾ ਬੀਸੀ ਵਾਲੇ ਔਰ ਸਾਡਾ ਭਰਾ ਸੈਣੀ ਸੁਰਿੰਦਰ ਜੀ, ਔਥੀ ਕਲੱਬ ਦੇ ਪ੍ਰਧਾਨ ਸਰਨਜੀਤ ਸੰਨੀ ਜੀ ਔਰ ਸਰਬਜੀਤ ਕਾਕੂ ਮਟੌਰ, ਪੱਪੀ ਮਟੌਰ, ਜੱਕੀ ਸੈਣੀ ਔਰ ਸਾਡੇ ਪਾਲ ਭਾਜੀ ਮੂਵੀ ਮੇਕਰ ਸਾਹਿਬ, ਸਾਰੇ ਭਰਾਵਾਂ ਦੇ ਦਿਲੋਂ ਧੰਨਵਾਦ। ਉੱਥੇ ਸਾਡਾ ਭਰਾ ਪਰਮਜੀਤ ਪੰਮੀ, ਉਹ ਵੀ ਚੇਚੇ ਤੋਂ ਤੋਂ ਪੰਮੀ ਸੈਣੀ ਹੋਰੀ, ਬਹੁਤ ਬਹੁਤ ਧੰਨਵਾਦ ਹੈ। ਪੱਪੀ ਮਟੌਰ ਭਰਾ ਨਾਲ ਸਾਰਿਆਂ ਨੂੰ ਬੇਨਤੀ ਆ ਜੀ ਇੱਕ ਵਾਰ ਆਜੋ ਜੀ, welcome ਹੈ। ਆ ਜੀ ਪਿੰਕੇ ਭਾਜੀ ਅੱਗੇ ਆ ਜੀ, ਕੁਰਸੀ ਇੱਥੇ ਲੱਗੀਆਂ। ਬਾਈ ਸਾਰੀ ਸੰਗਤ ਨੂੰ ਬੇਨਤੀ ਹੁਣ ਆਪਣੀ ਆਪਣੀ ਜਗ੍ਹਾ ਤੇ ਬੈਠੀ ਆਪਾਂ। ਕਮਲਜੀਤ ਪਹਿਲਵਾਨ ਜੀ ਇੱਕ ਮਿੰਟ ਇੱਕ ਫੋਟੋ ਕਰਾ ਲਿਓ ਸਾਡੇ ਕਲੱਬ ਦੇ ਨਿੱਕੂਵਾਲ ਦੇ ਨਾਲ। ਕਮਲਜੀਤ ਭਾਜੀ ਇਹ ਖੜਾ ਪਿੰਕਾ ਭਰਾ ਟੋਲੀ ਟੋਲੀ ਇੱਕ ਮਿੰਟ। ਇਹ ਜਤਿੰਦਰ ਪਿੰਕਾ ਜੀ ਭਰਾ ਸਰੀ ਵਾਲਾ ਜਿਹਨੇ ਬੁਲਟ ਗਿਫਟ ਕੀਤਾ ਮੈਨੂੰ।
ਤਾਂ ਤਾਂ ਬਹੁਤ ਬਹੁਤ ਮੁਬਾਰਕਾਂ ਭਲਵਾਨ।
ਜੈਕਾਰਾ ਲਾਖਾ ਦਾ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਤਾਜਦਾਰਾਂ ਦੇ ਨਾਲ ਅਮੀਰਾਂ ਦੇ ਦੀਵੇ ਬਲਦੇ ਸਦਾ ਫਕੀਰਾਂ ਦੇ। ਬਹੁਤ ਬਹੁਤ ਧੰਨਵਾਦ ਹੈ ਸਾਡੇ ਸਰੀ ਬੀਸੀ ਵਾਲੇ ਵੀਰ, ਜਿੱਥੇ ਮਾਂ ਬੋਲੀ ਪੰਜਾਬੀ ਲਈ ਵੱਡਾ ਮਾਣ ਪੁੱਜਦਾ ਕੀਤਾ ਹੈ।
ਬਾਈ ਤੂੰ ਬਹਿ ਜਾ। ਕੋਈ ਨਾ ਲਿਗਾਮੈਂਟ ਹੈ।
ਬੇਨਤੀ ਹੈ ਭਰਾ ਸਾਰੇ ਪਿੱਛੇ ਹੋ ਜੀ, ਸਰਬਜੀਤ ਜੀ ਸਾਰੇ ਪਿੱਛੇ ਹੋ ਜੀ, ਆ ਜਾਓ ਜੀ। ਭਾਈ ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ, ਜਿਹੜਾ ਮੁਕਾਬਲਾ ਸ਼ੁਰੂ ਹੋਇਆ ਹੈ।
ਆਪਣੇ ਕਰਾ ਦੇ।
ਉੱਥੇ ਹੀ ਸਾਡੇ ਜਤਿੰਦਰ ਪਿੰਕਾ ਜੀ ਔਰ ਸਾਡੇ ਸਰਨਪ੍ਰੀਤ ਸੈਣੀ ਜੀ ਔਰ ਸੈਣੀ ਸੁਰਿੰਦਰ ਜੀ, ਜਿਨ੍ਹਾਂ ਵੱਲੋਂ ਛਿੰਝ ਕਮੇਟੀ ਲਈ ਇੱਕੀ ਸੌ ਰੁਪਈਆ ਆ। ਗੋਲਡੀ ਭਾਜੀ ਫੜਾ ਕੇ ਆਈ ਆਪਾਂ ਉੱਥੇ ਕਮੇਟੀ ਕੋਲ। ਇੱਕ ਵਾਰ ਤਾੜੀ ਮਾਰਦੇ ਭਰਾਵਾਂ ਵਾਸਤੇ। ਔਰ ਜਿਹੜੀ ਇੱਥੇ ਕੋਚਿੰਗ ਦਿੰਦੇ ਆ ਸਾਡੇ ਗੋਲਡੀ ਫੌਜੀ ਸਾਹਿਬ, ਉਹਨਾਂ ਲਈ ਵੀ ਇੱਕੀ ਸੌ ਰੁਪਈਆ, ਉਹ ਵੀ ਮੇਰੇ ਕੋਲ ਲੈ ਲਓ ਜੀ। ਔਰ ਇੱਕ ਵਾਰ ਆਪਾਂ ਕੁਸ਼ਤੀ ਲਈ ਖੁੱਲ ਕੇ ਤਾੜੀ ਮਾਰਦੀ ਹੈ ਵੱਡੀ ਸਾਰੀ। ਇੱਕ ਬੰਨੇ ਗਿੰਦਰ ਪਹਿਲਵਾਨ ਅਖਾੜਾ ਲੱਲੀਆਂ, ਪੰਜਾਬ ਪੁਲਿਸ ਦੇ ਵਿੱਚ ਥਾਣੇਦਾਰ ਹੈ, ਸਿੱਖੀ ਸਰੂਪ ਦੇ ਵਿੱਚ ਹੈ, ਪਰ ਦੂਜੇ ਬੰਨੇ ਦੁਨੀਆ ਦਾ ਸੁਪਰ ਡੂਪਰ ਮੱਲ ਕਮਲਜੀਤ ਪਹਿਲਵਾਨ ਡੁਮਛੇੜੀ।
ਭਲਵਾਨਾਂ ਨੂੰ ਬੇਨਤੀ ਕਰਦੇ, ਰੋਟੀ ਪਾਣੀ ਤਿਆਰ ਹੈ।
ਔਰ ਪਹਿਲਵਾਨਾਂ ਨੂੰ ਬੇਨਤੀ, ਆਪਾਂ ਰੋਟੀ ਪਾਣੀ ਛਕ ਲਈਏ ਸਾਰੇ ਜਿਹੜੇ ਕਿ ਕਿਸੇ ਦੇ ਘਰ ਨਹੀਂ ਜਾਣਾ। ਬਹੁਤ ਹੀ ਸ਼ਾਨਦਾਰ। ਔਰ ਸਾਡੇ ਕਾਲਾ ਪੇਂਟਰ ਜੀ
ਪੰਜ ਸੌ ਰੁਪਏ ਕਮੇਟੀ ਵਾਸਤੇ ਤੇ ਨੰਬਰ ਦੋ ਜਿਹੜਾ ਕਾਂਟੇ ਦੀ ਕੁਸ਼ਤੀ ਕਰੂਗਾ ਇੱਕ ਹਜ਼ਾਰ, ਇੱਕ ਹਜ਼ਾਰ
ਪੰਜ ਸੌ ਰੁਪਇਆ ਛਿੰਝ ਲਈ, ਔਰ ਜਿਹੜਾ ਜਿੱਤੂਗਾ ਉਹਦੇ ਲਈ ਵੀ ਇੱਕ ਹਜ਼ਾਰ ਰੁਪਏ ਪੁੱਜ ਗਿਆ ਤੇ ਸੌ ਰੁਪਇਆ ਮਾਂ ਬੋਲੀ ਪੰਜਾਬੀ ਲਈ।
ਕਾਂਟੇ ਦੀ ਹੁਣ ਚਾਹੇ
ਬਿਲਕੁਲ ਢੋਲੀ ਢੋਲੀ, ਮੈਂ ਉਹੀ ਗੱਲ ਕਰਨ ਲੱਗਾ ਤੇਰੇ ਵਾਲੀ।
ਆਰ ਪਾਰ।
ਢੋਲੀ, ਇਹ ਪਹਿਲਵਾਨ ਨੋਟ ਕਰ ਲੈ, ਭਾਵੇਂ ਸਾਨੂੰ ਅੱਧੀ ਰਾਤ ਪੈ ਜੇ, ਕੁਸ਼ਤੀ ਆਪਾਂ ਆਰ ਪਾਰ ਲੈਣੀ ਹੈ, ਕੋਈ ਪੁਆਇੰਟ ਨਹੀਂ, ਕੋਈ ਟੋਸ ਨਹੀਂ। ਔਰ ਜੇਕਰ ਕੁਸ਼ਤੀ ਆਰ ਪਾਰ ਹੁੰਦੀ ਹੈ ਤਾਂ ਕਾਲੇ ਪੇਂਟਰ ਵੱਲੋਂ ਇੱਕ ਹਜ਼ਾਰ ਰੁਪਇਆ, ਝੰਡੀ ਇਕਵੰਜਾ ਹਜ਼ਾਰ ਤੋਂ ਇੱਕ ਹਜ਼ਾਰ ਉੱਪਰ ਹੈ। ਇੱਕ ਵਾਰ ਤਾੜੀ ਮਾਰ ਦਿਓ, ਵਾਹ ਜੀ ਵਾਹ। ਔਰ ਪੰਜ ਸੌ ਰੁਪਇਆ ਕਮੇਟੀ ਵਾਲਾ ਫੜਾ ਦਿਓ। ਇਹ ਕਾਲੇ ਪੇਂਟਰ ਜੀ ਵੱਲੋਂ ਆ ਗਿਆ ਜੀ ਪੰਜ ਸੌ ਤੁਹਾਡੀ ਕਮੇਟੀ ਵਾਸਤੇ।
ਸੁਰਜੀਤ ਸਿੰਘ।
ਸੁਰਜੀਤ ਸਿੰਘ, ਉਹ ਪਿੰਡ ਤੇ ਤਾਂ ਕਾਲਾ ਹੀ ਕਹਿੰਦੇ ਆ, ਮਸ਼ਹੂਰ ਹੈ, ਸਾਨੂੰ ਵੀ ਇਹੀ ਪਤਾ ਹੁੰਦਾ ਕਿ ਕਾਲੇ ਤੋਂ ਆਪਾਂ ਚੀਜ਼ਾਂ ਲਿਖਾਉਣੀ ਹੈ। ਸੁਰਜੀਤ ਤਾਂ ਉਹ ਕਾਗਜ਼ਾਂ 'ਚ ਹੈ ਭਰਾ ਮੇਰਿਆ। ਵਾਹ ਜੀ ਵਾਹ। ਸੁਰਜੀਤ ਪੇਂਟਰ ਸਾਡਾ ਭਰਾ ਵੱਡੇ ਮਾਨ ਪੁਰਸ਼ ਦੇ ਕਰਦਾ। ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਕਿ ਚੱਕੀ ਦੇ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜਿਆਂ 'ਚ ਨੱਚ ਟੱਪ ਛਾਲਾਂ ਮਾਰਦੇ, ਸ਼ੇਰੇ ਗਹਿਲ ਮਜਾਰੀ ਸਿੰਘ ਫਸੇ ਕੁੰਡੀਆਂ ਦੇ। ਅੱਜ ਯੁੱਧ ਹੋ ਰਿਹਾ ਆਰ ਪਾਰ ਦੇ, ਆਰ ਪਾਰ ਦੇ ਯੁੱਧ ਹੈ ਕਿ ਜਿਸਮ ਤਪਾਉਣਾ ਪੈਂਦਾ ਵਿੱਚ ਅੱਗ ਦੇ, ਤਾਂ ਜਾ ਕੇ ਹੁੰਦੇ ਨੇ ਚਰਚੇ ਵਿੱਚ ਜੱਗ ਦੇ। ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਗੱਲਾਂ ਲਿਖਦਾ ਲੋਪੋ ਕੇ ਵਾਲਾ। ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਗੱਲਾਂ ਲਿਖਦਾ ਲੋਪੋ ਕੇ ਵਾਲਾ। ਕਿ ਮਿਹਨਤ ਕਰਕੇ ਮਸਲ ਬਣਾਏ ਜਿਉ ਪੱਥਰ ਤੇ ਲੀਕਾਂ, ਜੋਸ਼ ਜਵਾਨੀ ਰੂਪ ਰੰਗ ਦੀਆਂ ਲੋਕੀ ਕਰਨ ਤਾਰੀਫਾਂ। ਹੁੰਦੀ ਯਾਰ ਖੇਡ ਕੁਸ਼ਤੀ ਤੇ ਕਬੱਡੀ ਦੀ ਗੱਲ, ਔਰ ਦੀ ਧੂੜ ਸਮਾਨੀ ਭੁੱਟੇ ਵਾਲਿਆ ਜ਼ੋਰ ਲੱਗਦਾ ਲੱਗਦਾ ਚੜੀ ਜਵਾਨੀ। ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀਆਂ ਸਿਰੀਆਂ ਤੇ ਪੈਰ ਧਰੀਦਾ। ਕਿ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ, ਚੰਗੇ ਰੋਡ ਤੇ ਸਪੀਡ ਦੀ ਫਰਾਰੀ ਫੜਦੀ। ਕੰਮ ਕੁੰਮ ਮਿੱਤਰਾਂ ਦਾ ਕੋਈ ਨਾ ਅੜੇ, ਅੜਦੀ ਆ ਜਿੱਥੇ ਵੀ ਗਰਾਰੀ ਅੜਦੀ, ਗਰਾਰੀ ਅੜਦੀ। ਟੋਲੀ ਇੱਕ ਮਿੰਟ, ਸੰਗਤ ਨੂੰ ਬੇਨਤੀ ਹੈ, ਇੱਕ ਵਾਰ ਖੁੱਲ ਕੇ ਤਾੜੀ ਮਾਰ ਦਿਓ ਸੱਚੇ ਦਿਲ ਰੱਬ ਦੇ ਨਾਂ ਦੀ। ਆ ਦੁਨੀਆ ਦੇ ਸੁਪਰ ਡੁਪਰ ਮੱਲ ਅੱਜ ਗੱਜਪੁਰ ਬੇਲਾ ਦੀ ਧਰਤੀ ਤੇ ਕਮਲਜੀਤ ਡੁਮਸ਼ੇੜੀ ਤੇ ਗਿੰਦਰ ਲੱਲੀਆਂ ਪੰਜਾਬ ਪੁਲਿਸ ਦੇ ਵਿੱਚ ਵੱਡਾ ਥਾਣੇਦਾਰ ਹੈ, ਮਤਲਬ ਸਟਾਰ ਦੋ ਲੱਗੇ ਹੋਏ ਹੈ। ਬਹੁਤ ਹੀ ਤੇਜ਼ ਤਰਾਰ ਕੁਸ਼ਤੀ ਅੱਜ ਮੈਦਾਨ ਦੇ ਵਿੱਚ ਕਿ ਜਦੋਂ ਕੱਟਦਾ ਲੋਹਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਕਿ ਢਹਿ ਜਾਂਦਾ ਰਹਿ ਜਾਂਦਾ, ਢਹਿ ਜਾਂਦਾ ਰਹਿ ਜਾਂਦਾ। ਵਾਹ ਜੀ ਵਾਹ, ਏ ਬੱਲੇ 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 ਬੱਲੇ, ਆਓ ਤਾੜੀ ਤਾੜੀ ਤਾੜੀ, ਖੁੱਲ ਕੇ ਤਾੜੀ ਮਾਰ ਦਿਓ। ਆ ਗਿੰਦਰ ਲੱਲੀਆਂ ਵਾਲਾ ਹੈ, ਥਾਣੇਦਾਰ ਸਾਹਿਬ, ਥੱਲੇ ਕਮਲਜੀਤ ਡੁਮਸ਼ੇੜੀ।
ਇੱਕ ਵਾਰ ਹੋਰ ਕਰਦੇ, ਸ਼ਾਇਦ ਹੋਰ ਵੱਧ ਜਾਵੇ।
ਏ ਬੱਲੇ ਬੱਲੇ ਬੱਲੇ, ਨਹੀਂ ਰੀਸਾਂ, ਆਓ ਤਾੜੀ ਤੂੜੀ ਮਾਰ ਦਿਓ ਖੁੱਲ ਕੇ, ਨਹੀਂ ਰੀਸਾਂ। ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਜਿਹੜਾ ਮੁਕਾਬਲਾ ਚੱਲਦਾ ਹੈ।
ਮਿੱਠਾ ਮਿੱਠਾ ਮੂੰਹ ਤਾਂ ਕਰ ਲੋ।
ਇਹ ਪਹਿਲੇ ਗੇੜਾ ਪੂਰਾ ਕਰ ਲੈਂਦੇ ਜੀ, ਬਾਅਦ ਚੋਂ ਕਰ ਲਾਂਗੇ, ਨਹੀਂ ਕਿਹੜਾ ਜਾਣਾ ਪਏ ਛੱਡ ਕੇ। ਔਰ ਸਾਡੇ ਨਿੱਕੂਵਾਲ ਸਪੋਰਟਸ ਕਲੱਬ ਸੁਰਿੰਦਰ ਸੈਣੀ ਜੀ ਔਰ ਸਾਡੇ ਸਰੀ ਵਾਲੇ ਪਿੰਕਾ ਭਰਾ ਵੱਲੋਂ ਦੋਵਾਂ ਪਹਿਲਵਾਨਾਂ ਲਈ ਵੀ ਵੱਡੇ ਮਾਣ ਪੁੱਜੇ ਆ। ਆ ਪਰਚੀ ਉਹਨਾਂ ਕੋਲ ਫੜਾ ਲਓ, ਪੈਸੇ ਨਾਲ ਹੀ ਲੈ ਲਓ ਭਰਾ ਮੇਰੇ। ਛੋਟੀ ਝੰਡੀ ਦਾ ਜੇਤੂ। ਏ ਬੱਲੇ ਬੱਲੇ, ਉਧਰ ਤਾੜੀ ਮਾਰ ਦਿਓ। ਆਓ ਤੋਲਾ ਤੋਲਾ ਜ਼ੋਰ ਲੱਗਿਆ ਪਿਆ। ਏ ਹਾਂ, ਨਹੀਂ ਰਹਿਣ ਦਿਓ ਜੀ ਲੱਕੀ ਬਾਈ, ਰਹਿਣ ਦਿਓ ਇੱਥੇ, ਜੇਕਰ ਨਹੀਂ ਮੈਂ ਮਲ ਮੰਨਦੇ। ਵਾਹ ਜੀ ਵਾਹ, ਕਿ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ। ਹਾਂ, ਇਹ ਤੁਹਾਡੇ ਬੁਲਟ ਵਾਲਾ ਮੂੰਹ ਮਿੱਠਾ ਕਰਾਇਆ ਜੀ ਅਸੀਂ ਨਿੱਕੂਵਾਲ ਪਿੰਡ ਵਾਲਿਓ, ਕਿਉਂਕਿ ਕੱਲ ਦਾ ਨਾ ਟਾਈਮ ਲੱਗਿਆ, ਅੱਜ ਵੀ ਤੁਹਾਡੇ ਕੋਲ ਤੇ ਨਹਾਉਣ ਦਾ ਹੀ ਟਾਈਮ ਲੱਗਿਆ ਇੱਥੇ ਆਉਣ ਦਾ। ਹਾਂ ਹਾਂ, ਹਾਰ ਅਜੇ ਤੱਕ ਪਿਆ, ਮੈਂ ਸਿੱਧਾ ਅੱਜ ਬੁਲਟ ਤੇ ਆਇਆ, ਪਹਿਲੀ ਵਾਰ ਨਹੀਂ ਗੱਡੀ 'ਚ ਘੁੰਮਦਾ ਮੈਂ ਵੀ, ਕਰਤਾ ਰੱਬ ਨੇ ਗੱਡੀ ਜੋਗਾ ਤੇ ਅੱਜ ਬੁਲਟ ਵੀ ਮੈਂ ਕਿਹਾ ਇਲਾਕੇ 'ਚ ਦਿੱਤਾ ਤੇ ਇਲਾਕੇ 'ਚ ਆਪਾਂ ਸਾਰੀਆਂ ਛਿੰਝਾਂ ਕਬੱਡੀਆਂ ਕੱਪਾਂ ਜਾਣਾ ਭਾਵੇਂ ਠੰਡ ਜੀ। ਹਾਂ, ਧੰਨਵਾਦ ਹੈ ਸਰੀ ਪਿੰਕੇ ਭਰਾ ਦਾ ਔਰ ਸਾਡੇ ਪਿੰਦੀ ਮਟੌਰ, ਰੋਮੀ ਮਟੌਰ, ਸੰਦੀਪ ਬੁਰਜ, ਗਗਨ ਮਟੌਰ ਔਰ ਸਾਡੇ ਬਲਜਿੰਦਰ ਭੱਲੜੀ ਭਰਾ ਜਿਹੜੇ ਮਟੌਰ ਸਰਬੱਤ ਹੋਇਆ ਜਿਹੜੇ ਕੈਨੇਡਾ 'ਚ ਬੈਠੇ ਆ। ਪਹਿਲਵਾਨ ਜੀ ਦਾ ਉਹੀ ਦੇਣਾ ਪੈਣਾ ਜਿਹੜਾ ਬਾਹਰ ਛੁਡਾਇਆ।
ਬਾਬਾ ਕੋਈ
ਭਾਈ ਤਾੜੀ ਖੋਲ ਕੇ ਮਾਰ ਦਿਓ ਇੱਕ ਵਾਰ। ਏ ਬੱਲੇ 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 ਬੱਲੇ, ਉਹ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ। ਪਹਿਲਵਾਨ ਜੀ ਤਾਂ ਚੋਕ ਲੱਗਦੀ ਹੈ ਬਾਈ। ਕੋਚ ਸਾਹਿਬ ਥੋੜਾ ਦੇਖੋ ਉਧਰ। ਪਹਿਲਵਾਨ ਜੀ ਐਦਾਂ ਨਹੀਂ ਬਈ, ਗਿੰਦਰ ਪਹਿਲਵਾਨ ਜੀ, ਥਾਣੇਦਾਰ ਸਾਹਿਬ ਨਹੀਂ, ਪਹਿਲਵਾਨ ਜੀ ਨਹੀਂ ਬਈ।
ਵਾਹ ਜੀ ਵਾਹ। ਬਾਈ ਇੱਕ ਵਾਰ ਤਾੜੀ ਮਾਰ ਦਿਓ ਖੁੱਲ੍ਹ ਕੇ ਕੁਸ਼ਤੀ ਵਾਸਤੇ ਕਿ ਵੱਜਣ ਤਾੜੀਆਂ। ਇਹ ਖੁੱਲੇ ਦੇ ਮੈਦਾਨ ਦੇ ਵਿੱਚ ਵੱਡਾ ਜ਼ੋਰ ਚੱਲਦਾ ਪਿਆ। ਵਾਹ ਜੀ ਵਾਹ, ਬੱਲੇ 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 ਬੱਲੇ, ਨਹੀਂ ਰੀਸਾਂ ਨਹੀਂ ਰੀਸਾਂ, ਏ ਆਓ ਤਾੜੀ ਮਾਰ ਲਓ। ਆਓ ਨਿਕਲਿਆ ਕਮਲਜੀਤ, ਕੁਝ ਵੀ ਹੋ ਸਕਦਾ। ਸੁਪਰ ਡੂਪਰ ਮੱਲ ਗਿੰਦਰ ਥਾਣੇਦਾਰ ਦੋ ਸਟਾਰ ਹੈ ਪਹਿਲਵਾਨ ਦੇ ਮੋਢੇ ਦੇ ਉੱਤੇ, ਪਰ ਦੂਜੇ ਬੰਨੇ ਕਮਲਜੀਤ ਡੁੰਮਛੇੜੀ ਵਾਲਾ ਕਹਿੰਦਾ ਆਪਾਂ ਨੌਕਰੀ ਨਹੀਂ ਕਰਨੀ, ਇਹ ਜੱਟਾਂ ਦੇ ਪੁੱਤ ਕਰਨ ਪਹਿਲਵਾਨੀਆਂ।
ਪੰਜ ਸੌ ਹੋਰ ਲਾ ਦੇ।
ਔਰ ਪੰਜ ਸੌ ਰੁਪਈਆ ਸੁਰਜੀਤ ਪੇਂਟਰ ਕਹਿੰਦਾ ਪੰਦਰਾਂ ਸੌ ਮੇਰੇ ਵੱਲੋਂ ਹੈ ਜੇਤੂ ਪਹਿਲਵਾਨ ਦੇ ਲਈ। ਆ ਕਰ ਦਿਓ ਜੀ ਪੁੱਜ ਦਾ ਨਗਦ ਨਾਲ ਨਾਲ ਦੀ ਨਾਲ। ਹੈ ਜੀ ਨਹੀਂ, ਮੈਂ ਤਾਂ ਹੀ ਦੇਣੇ ਆ ਜਦੋਂ ਕੁਸ਼ਤੀ ਹੋਣੀ ਹੈ, ਪਰ ਪੈਸੇ ਮੇਰੇ ਹੱਥ 'ਚ ਆਉਣੇ ਚਾਹੀਦੇ ਜਦੋਂ ਆਪਾਂ ਬੋਲਦੇ ਆ।
ਹਜ਼ਾਰ ਆ ਗਿਆ, ਪੰਜ ਸੌ ਨਾਲ ਹੀ ਹੈ।
ਹਜ਼ਾਰ ਆ ਗਿਆ, ਪੰਜ ਸੌ ਉਹ ਮੈਂ ਦੇਤਾ ਜੀ ਕਮੇਟੀ ਵਾਲਾ ਕਮੇਟੀ ਕੋਲ।
ਉਹ ਮੇਰੇ ਉਹ ਪਤਾ ਹੀ ਹੈ ਮੇਰੇ ਮੇਰੇ।
ਹਾਂ ਮੈਨੂੰ ਪਤਾ, ਹਾਂ ਠੀਕ ਹੈ। ਪੰਦਰਾਂ ਸੌ ਹੋ ਗਿਆ ਜੀ, ਮਤਲਬ ਬਵੰਜਾ ਹਜ਼ਾਰ ਪੰਜ ਸੌ ਦੀ ਕੁਸ਼ਤੀ ਹੋ ਗਈ ਹੈ। ਏ ਬੱਲੇ ਬੱਲੇ ਬੱਲੇ, ਨਹੀਂ ਰੀਸਾਂ, ਆਓ ਤਾੜੀ ਮਾਰ ਦਿਓ। ਏ ਨਹੀਂ ਰੀਸਾਂ, वाह जी वाह। कि मंजिल उन्हीं को मिलती है जिनके सपनों में जान होती है। पंखों से कुछ नहीं होता, हौसलों से उड़ान होती है। कि हौसला बना लिया जब ऊंची उड़ान का, देखना फजूल है कद आसमान का। ਔਰ ਸੁਖਚੈਨ ਸਿੰਘ ਰਾਣੇ ਵੱਲੋਂ ਪੰਜ ਸੌ ਲੱਗ ਗਿਆ ਤੇ ਜੋਗਾ ਸਿੰਘ ਜੀ ਰਾਜਪੂਤ ਉਹਨਾਂ ਵੱਲੋਂ ਵੀ ਪੰਜ ਸੌ ਲੱਗ ਗਿਆ। ਮਤਲਬ ਮੇਰੇ ਕੋਲ ਰੁਪਈਆ ਹੋ ਗਿਆ ਪੱਚੀ ਸੌ ਜੇਤੂ ਪਹਿਲਵਾਨ ਦਾ। ਜੇਕਰ ਜਿੱਤਿਆ ਤਾਂ ਮਿਲਣਾ, ਇਹ ਨੋਟ ਕਰ ਲਿਓ। ਢੋਲੀ ਤੇ ਝੰਡੀ ਦੀ ਇਕਵੰਜਾ ਹਜ਼ਾਰ ਤਾਂ ਜੇਕਰ ਕੁਸ਼ਤੀ ਹਾਰ ਪਾਰ ਹੁੰਦੀ ਹੈ। ਖੁੱਲਾ ਸਮਾਂ, ਨੋ ਪੁਆਇੰਟ ਨੋ ਟੋਸ। ਗਿੰਦਰ ਪਹਿਲਵਾਨ ਜੀ ਬਾਹਰ ਨਹੀਂ ਜਾਣਾ। ਮਿੱਟੀ ਥਾਣੇਦਾਰ ਸਾਹਿਬ, ਲੱਕੀ ਭਾਜੀ, ਸਰਪੰਚ ਸਾਹਿਬ ਮਿੱਟੀ ਤੁਸੀਂ ਪਾ ਦਿਓ, ਪਹਿਲਵਾਨਾਂ ਦਾ ਸਮਾਂ ਆਪਾਂ ਖਰਾਬ ਨਾ ਕਰੀਏ। ਪਹਿਲਵਾਨ ਜੀ ਵਿੱਚ ਚੱਲੀਏ, ਆਪਾਂ ਮਿੱਟੀ ਪਾ ਦੇਣੀ, ਆਪਾਂ ਸਾਹ ਨਹੀਂ ਲੈਣਾ। ਵੀਹ ਮਿੰਟ ਨੌਨ ਸਟਾਪ ਚੱਲਣਾ ਪੈਣਾ ਹੈ, ਭਾਵੇਂ ਚਾਲੀ ਹੋ ਜਾਣ ਉਹਦਾ ਵੀ ਕੋਈ ਚੱਕਰ ਨਹੀਂ ਹੈ। ਇੱਕ ਵਾਰ ਤਾੜੀ ਮਾਰ ਦਿਓ ਦਾਤਿਆਂ ਦੇ ਨਾਂ ਦੀ ਕੁਝ ਖੁੱਲ ਕੇ ਕਿ ਹੋਣ ਲੱਗਾ ਭੇੜ ਜਿਹਨੂੰ ਸਾਹਨਾਂ ਵਾਲਾ ਭੇੜ ਕਹਿੰਦੇ। ਵਾਹ ਜੀ ਵਾਹ। ਕਹਿੰਦਾ ਮੁੰਡਿਓ ਡੰਡ ਬੈਠਕਾ ਲਾ ਲਓ, ਕੁੜੀਓ ਆਪਣਾ ਰੂਪ ਸ਼ਿੰਗਾਰੋ, ਤੁਹਾਨੂੰ ਕੀ ਮਜਬੂਰੀ ਏ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ। ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸਿਓਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਬੋਤੇ ਵਾਂਗੂ ਬੁੱਲ੍ਹ ਲਮਕਦੇ ਜਰਦੇ ਲਾ ਲਾ ਕੇ, ਚਿਲਮਾਂ ਮਾਰਦੀ ਕਰ ਲਈ ਬੂਥੀ ਸੂਟੇ ਲਾ ਲਾ ਕੇ, ਆਖਰ ਨੂੰ ਕਮਾਉਣੀ ਜਿਹੜੀ ਖਾਧੀ ਚੂਰੀ ਏ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ। ਪਹਿਲਵਾਨ ਜੀ ਫੈਸਲੇ ਅੰਦਰ, ਲੱਕੀ ਬਾਜੀ ਅੰਦਰ ਲੈ ਕੇ ਆਈਏ। ਬਾਈ ਦਾ ਹੀ ਰਹਿਣਾ। ਪਹਿਲਵਾਨ ਜੀ ਅੰਦਰ ਆਈਏ, ਪਹਿਲਵਾਨ ਜੀ ਅੰਦਰ ਆਈਏ। ਉਹ ਨਹੀਂ ਬਜ਼ੁਰਗੋ ਸੱਟ ਵੱਜ ਜਾਂਦੀ ਹੈ, ਬਾਹਰ ਪੱਕਾ ਹੈ। ਗੱਲ ਜ਼ੋਰ ਦੀ ਨਹੀਂ ਹੈ, ਗੱਲ ਇਹ ਹੈ ਕਿ ਪਹਿਲਵਾਨ ਦੇ ਸੱਟ ਨਾ ਵੱਜੇ।
ਪਹਿਲਵਾਨ ਜੀ ਵਿੱਚ ਆਈਏ, ਗਿੰਦਰ ਪਹਿਲਵਾਨ ਜੀ ਆਈਏ, ਦਾ ਹੀ ਮਿਲੂਗਾ, ਅੰਦਰ ਆਈਏ। ਕਮਲਜੀਤ ਪਹਿਲਵਾਨ ਜੀ ਉੱਠੀਏ। ਗਿੰਦਰ ਯਾਰ, ਦੋਵੇਂ ਪਹਿਲਵਾਨ ਰੱਬ ਰੂਪ ਹੈ, ਤੁਹਾਨੂੰ ਦਾ ਹੀ ਮਿਲਣਾ, ਦਾ ਹੀ ਮਿਲੂਗਾ, ਪਰ ਪਿੱਛੇ ਪੱਕਾ ਹੈ ਰਲਾ ਮਿਲਾ ਕੇ ਜਿਹੜੇ ਵਜਨ ਹੈ ਢਾਈ ਤਿੰਨ ਕੁਇੰਟਲ ਤੋਂ ਉੱਪਰ ਚਲੇ ਜਾਂਦਾ। ਸੱਟ ਨਾ ਵਜੇ ਗਿੰਦਰ, ਥੋੜੇ ਸਿਆਣੇ ਆ ਪਹਿਲਵਾਨ ਜੀ ਤੁਸੀਂ, ਸੱਟ ਫੇਟ ਨਾ ਵੱਜੇ ਤਾਂ ਕਿਹਾ ਕਿ ਪੱਕੀ ਜਗ੍ਹਾ ਤੇ ਚਲੋ ਆਪਾਂ ਅੰਦਰ ਘੁਲੀਏ। ਕਮਲਜੀਤ ਦੇਣਾ ਉਹਦੀ ਪੈਣਾ। ਨਹੀਂ ਨਹੀਂ ਕਮਲਜੀਤ ਪਹਿਲਵਾਨ ਜੀ ਦਾ ਦੇਣਾ ਨਾ, ਦਾ ਦੇਣਾ ਪੈਣਾ ਜੀ। ਕਮਲਜੀਤ ਪਹਿਲਵਾਨ ਜੀ ਦਾ ਦੇਣਾ ਪੈਣਾ ਉਹਦੀ। ਭਾਈ ਤਾੜੀ ਮਾਰੋ ਕੁਸ਼ਤੀ ਵਾਸਤੇ ਖੁੱਲ ਕੇ। ਕਮਲਜੀਤ ਪਹਿਲਵਾਨ ਜੀ ਉੱਥੇ ਚਲੀਏ। ਭਾਈ ਕਮਲਜੀਤ ਵਾਸਤੇ ਵੀ ਤਾੜੀ ਮਾਰੋ, ਇਹ ਵੀ ਸਾਧ ਸਾਊ ਮੱਲ ਹੈ। ਏ ਗਿੰਦਰ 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 ਥਾਣੇਦਾਰ, ਵਾਹ ਜੀ ਵਾਹ। ਕਿਉਂਕਿ ਅੰਮ੍ਰਿਤਪਾਲ ਗੋਲਬਾਗ ਸਵੇਰੇ ਮੁੱਕਰਿਆ, ਕਹਿੰਦਾ ਮੈਨੂੰ ਤਾਪ ਚੜ ਗਿਆ ਘੁਲਦਿਆਂ ਘੁਲਦਿਆਂ ਨਹੀਂ ਪੁੱਜਿਆ। ਤੇ ਥਾਣੇਦਾਰ ਸਾਹਿਬ ਨੂੰ ਜਦੋਂ ਸਵੇਰੇ ਫੋਨ ਕੀਤਾ ਨਾ ਛੜੀਆ ਸਾਹਿਬ ਸ਼ਾਮ ਲਾਲ ਜੀ ਨੇ, ਬੱਲੇ ਬੱਲੇ ਬੱਲੇ, ਆਓ ਤਾੜੀ ਮਾਰ ਦਿਓ ਖੁੱਲ ਕੇ। ਨਹੀਂ ਰੀਸਾ ਕਿ ਜਦ ਤੱਕ ਤੀਰ ਕਮਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਜਦ ਤੱਕ ਭਾਈ ਮਿੱਟੀ ਪਾਓ ਸਰਪੰਚ ਸਾਹਿਬ, ਮਿੱਟੀ ਪਾਓ ਥੋੜੀ, ਉਹ ਟਰਾਲੀ ਨਹੀਂ ਭਰਨੀ, ਥੋੜੀ ਪਾ ਦਿਓ ਮੁੱਠੀ। ਗਿੰਦਰ ਪਹਿਲਵਾਨ ਜੀ ਉਹਦੀ ਬਹੁਤ ਮਿੱਟੀ ਲਈ ਰੁਕਿਆ ਹੋਇਆ, ਰੁਕਿਆ ਤਾਂ ਨਾ। ਵਾਹ ਜੀ ਵਾਹ। ਨਿੱਕੂਵਾਲ ਸਪੋਰਟਸ ਕਲੱਬ ਅਵਾਰਡ ਜੇਤੂ, ਜਿੱਥੇ ਕੱਲ ਵੱਡਾ ਮੇਲਾ ਹੋ ਕੇ ਹਟਿਆ, ਸਾਡੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ। ਗਿੰਦਰ ਪਹਿਲਵਾਨ ਜੀ ਮੰਨੋ ਗੱਲ, ਮੰਨੋ ਗੱਲ। ਗੱਗੀ ਭਰਾ ਵੀ ਪੁੱਜਿਆ ਨਿੱਕੂਵਾਲ ਪਿੰਡ ਵਾਲਾ, ਬਹੁਤ ਬਹੁਤ ਧੰਨਵਾਦ ਗੱਗੀ ਸੈਣੀ। ਵਾਹ ਜੀ ਵਾਹ। ਸੁਰਿੰਦਰ ਸਿੰਘ ਜੀ ਡੀਟੀਓ ਸਾਹਿਬ ਮਟੌਰ ਤੇ ਸਾਡੇ ਠੇਕੇਦਾਰ ਧਰਮ ਸਿੰਘ ਜੀ ਵੱਡਾ ਮਾਣ। ਵਾਹ ਜੀ ਵਾਹ। ਮਾਂ ਖੇਡ ਕਬੱਡੀ ਤੇ ਕੁਸ਼ਤੀਆਂ ਕਿ ਜਿਸਮ ਤਪਾਉਣਾ ਪੈਂਦਾ ਵਿੱਚ ਅੱਗ ਦੇ, ਤਾਂ ਜਾ ਕੇ ਹੁੰਦੇ ਨੇ ਚਰਚੇ ਵਿੱਚ ਜੱਗ ਦੇ। ਨਾਮ ਜੱਗ ਤੇ ਬਣਾਉਣ ਨਹੀਂ ਸਿਖਾਲਾ, ਗੱਲਾਂ ਲਿਖਦਾ ਲੋਪੋ ਕੇ ਬਾਲਾ। ਕਿ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ, ਚੰਗੇ ਰੋਡ ਤੇ ਸਪੀਡ ਜੂ ਫਰਾਰੀ ਫੜਦੀ। ਉਹ ਕੰਮ ਕੁੰਮ ਮਿੱਤਰਾਂ ਦਾ ਕੋਈ ਨਾ ਰੇ, ਅੜਦੀ ਆ ਜਿੱਥੇ ਵੀ ਗਰਾਰੀ ਅੜਦੀ। ਏ ਏ ਬੱਲੇ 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 ਬੱਲੇ, ਏ ਤਾੜੀ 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 ਖੁੱਲ ਕੇ ਮਾਰ ਦਿਓ। ਕਮਲਜੀਤ ਕਮਲਜੀਤ ਗਿੰਦਰ ਗਿੰਦਰ ਲੱਲੀਆਂ ਡੁੰਮਛੜੀ, ਹਾਏ ਮੇਰਾ ਰੱਬਾ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਜਿਹੜੀ ਕੁਸ਼ਤੀ ਚੱਲ ਰਹੀ ਹੈ ਕਮਲਜੀਤ ਡੁੰਮਛੇੜੀ ਗਿੰਦਰ ਪਹਿਲਵਾਨ ਲੱਲੀਆਂ ਦੇ ਦਰਮਿਆਨ।
ਜੇਤੂ ਪਹਿਲਵਾਨ ਲਈ ਮੇਰੇ ਕੋਲ ਪੱਚੀ ਸੌ ਪੁੱਜ ਗਏ, ਪੱਚੀ ਸੌ, ਦੋ ਹਜ਼ਾਰ ਹੱਥ ਦੇ ਵਿੱਚ ਹੈ ਤੇ ਪੰਜ ਸੌ ਰੁਪਇਆ ਪਿੰਟਰ ਸਾਹਿਬ ਦੀ ਜੇਬ ਦੇ ਵਿੱਚ ਹੈ। ਵਾਹ ਜੀ ਵਾਹ, ਏ ਬੱਲੇ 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 ਮੇਰੇ ਸਾਂ ਕਿ ਜੱਟ ਤੇ ਜਵਾਨੀ ਪੂਰੀ ਚੜੀ ਹੋਈ ਹੈ, ਉਹ ਜਾਣਦੇ ਗਰਾਰੀ ਜਿਨ੍ਹਾਂ ਜਿਨ੍ਹਾਂ ਨਾਲ ਅੜੀ ਹੋਈ ਹੈ, ਪਤਾ ਨਹੀਂ ਉਹ ਇੱਕ ਵਿੱਚ ਤਿੰਨੋਂ ਹੀ ਓੜਦਾ, ਇਹ ਚੰਗੀਆਂ ਗਰਾਰੀਆਂ ਦੇ ਦੰਦੇ ਭੋਰਦਾ। ਵਾਹ ਜੀ ਵਾਹ, ਜੈ ਕਰਾ ਲਖਾ ਪੀਰ ਦਾ, ਬੋਲ ਸੱਚੇ ਦਰਬਾਰ ਕੀ। ਔਰ ਸਾਡਾ ਭਰਾ ਪੰਮੀ ਸੈਣੀ ਸਾਹਿਬ ਨਿੱਕੂਵਾਲ ਪਿੰਡ ਵਾਲੇ ਮਾਂ ਬੋਲੀ ਪੰਜਾਬੀ ਲਈ ਵੱਡੇ ਮਾਣ ਪੁੱਜਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਆਤੀ ਜਤਿੰਦਰ ਪਿੰਕਾ ਭਰਾ ਉਹਨਾਂ ਵੱਲੋਂ ਵੱਡੇ ਮਾਣ ਤੇ ਸੁਰਿੰਦਰ ਸੈਣੀ ਜੀ ਉਹਨਾਂ ਵੱਲੋਂ ਔਰ ਪ੍ਰਧਾਨ ਸਾਹਿਬ ਸੰਨੀ ਵੀਰ ਵੱਲੋਂ ਵੱਡੇ ਮਾਣ ਹੈ। ਔਰ ਚੱਲਦੀ ਕੁਸ਼ਤੀ ਕਿ ਮਹਿਣੋ ਮਹਿਣੀ ਹੋਇਆ ਯਾਰ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ, ਕਿਤੇ ਡਰ ਕੇ ਨਹੀਂ ਭੱਜਦੇ। ਉਧਰ ਕਰਨ ਸੈਣੀ ਚੰਦਪੁਰ ਬੇਲੇ ਵਾਲਾ ਵੱਡੇ ਮਾਣ ਪੁੱਜਦੇ ਕਰਦਾ ਹੈ, ਬਹੁਤ ਬਹੁਤ ਧੰਨਵਾਦ ਹੈ। ਏ ਆਓ ਕਿ ਸਾਡਾ ਹੱਕ ਇੱਥੇ ਰੱਖ ਕਿ ਚੰਗੇ ਉਸਤਾਦ ਦੇ ਝੰਡਿਆ ਪੰਮਿਆ ਛੇਤੀ ਢਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ, ਕਦੇ ਗੁਲਾਮੀ ਸਹਿੰਦੇ ਨਾ। ਕਿ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ। ਏ ਨਹੀਂ ਵੀ ਅਜੇ ਨਹੀਂ, ਅਜੇ ਨਹੀਂ, ਨਹੀਂ ਬਈ ਹਵਾ 'ਚ ਕੁਸ਼ਤੀ ਨਹੀਂ, ਹਵਾ 'ਚ ਕੁਸ਼ਤੀ ਨਹੀਂ, ਇਹ ਤਾਂ ਗਰਾਰੀ ਫਸ ਜਾਣੀ ਹੈ। ਬਿੰਦਰ ਬਾਈ ਲਾਈਟ ਦਾ ਇੰਤਜ਼ਾਮ ਕਰ, ਸਮਾਂ ਖੁੱਲਾ ਹੈ। ਹਾਂ ਬਿੰਦਰ ਸੈਣੀ ਸਾਹਿਬ, ਸੋਰੀ ਸ਼ਰਮਾ ਜੀ, ਬਿੰਦਰ ਸ਼ਰਮਾ ਜੀ, D J light and sound, light ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ ਕਿਉਂਕਿ ਕੁਸ਼ਤੀ ਅੜਦੀ ਲੱਗਦੀ ਹੈ। ਹਾਂਜੀ ਹਾਂ, ਉਧਰ Pure Punjab Live ਟੀ ਗਿੰਦਰ ਖੁੱਲਾ ਹੱਥ ਨਹੀਂ ਮਾਰਨਾ ਬਈ, ਖੁੱਲਾ ਹੱਥ ਨਹੀਂ ਮਾਰਨਾ ਥਾਣੇਦਾਰ ਸਾਹਿਬ। ਹਾਂ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ, ਕਿਉਂਕਿ ਕਮਲਜੀਤ ਨਾਲ ਤਾਂ ਗੱਲ ਕਰ ਲਈ ਦੀ ਹੈ, ਗਿੰਦਰ ਤੋਂ ਥੋੜਾ ਡਰ ਲੱਗਦਾ ਹੈ ਕਿਉਂਕਿ ਕਦੇ ਇਹਦੇ ਏਰੀਏ 'ਚ ਹੁਸ਼ਿਆਰਪੁਰ ਵੀ ਜਾਣਾ ਪੈਂਦਾ। ਸਟਾਰ ਦੋ ਲੱਗੇ ਆ, ਤੁਹਾਨੂੰ ਪਤਾ ਪੰਜਾਬ ਪੁਲਿਸ ਦੇ ਸੁਭਾਅ ਦੇ ਕੱਬੇ ਹੀ ਹੁੰਦੇ ਆ। ਵਾਹ ਜੀ ਵਾਹ, ਇਹ ਆਓ, ਏ ਬੱਲੇ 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 ਬੱਲੇ, ਤਾੜੀ ਮਾਰ ਦਿਓ, ਆਓ ਤਾੜੀ ਮਾਰ ਦਿਓ, ਏ ਆਓ ਵਾਹ ਜੀ ਵਾਹ। ਕਿ ਖੇਡ ਕਬੱਡੀ ਚੁਸਤੀ ਦੀ, ਕੰਮ ਭੇਡਣਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧਨ ਗੋਟੇ ਦਾ, ਸਾਧਾਂ ਵਾਲੀ ਤਪੱਸਿਆ ਕਰਨੀ ਪੈਂਦੀ ਹੈ। ਤਪੱਸਿਆ ਕਿ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਕਿ ਚਾਵਾਂ ਨਾਲ ਜੋ ਪਾਲਣ ਪੁੱਤ ਨੂੰ, ਫੇਰ ਝੰਡੀ ਜਿੱਤ ਹੁੰਦੀ ਏ। ਗਿਆਨਵਾਨ ਦੀ ਸੰਗਤ ਚੰਗੀ ਤਾਰ ਦੇਵੇ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਭਲਵਾਨਾਂ ਨੂੰ, ਚਾਹੀਦੀ ਭਲਵਾਨਾਂ ਨੂੰ। ਏ ਬੱਲੇ ਬਾਈ ਤਾੜੀ ਮਾਰ ਦਿਓ ਖੁੱਲ ਕੇ ਕਿ ਧੌਣ ਤੇ ਬਗਾਨਾ ਜਦੋਂ ਮਿੱਟੀ ਭੋਰਦਾ, ਮਿੰਟ ਮਿੰਟ ਲੰਘਦਾ ਪਹਾੜ ਵਾਂਗਰਾ, ਟੇਢੀ ਆ ਜਲੇਬੀ ਵਾਂਗੂ ਮੱਲੀ ਮਿੱਤਰੋ। ਗੱਲ ਸੁਣਨ ਵਾਲੀ ਐ, ਲੇਕਿਨ ਸੋਨੂ ਡੁੰਮਛੇੜੀ ਵਾਲਾ ਕੱਲੀ ਕੱਲੀ ਮਿੱਤਰੋ। ਕਿ ਸੁੱਖੀ ਲਿਖਦਾ ਵਿੱਚ ਕਕਰਾਲੇ, ਮੱਲ ਢਾਉਣੇ ਕਿਹੜੇ ਸੁਖਾਲੇ, ਜੇ ਨਾਲ ਬਗਾਨੇ ਭਿੜਨਾ ਹੋਵੇ, ਜਿਗਰਾ ਚਾਹੀਦਾ ਦਲੇਰ ਜਿਹਾ, ਜੇ ਕਰਨੀ ਹੋਵੇ ਭਲਵਾਨੀ ਬੰਦਾ ਚਾਹੀਦਾ ਬੱਬਰ ਸ਼ੇਰ ਜਿਹਾ। ਜਿੱਥੇ ਪੰਜ ਸੌ ਰੁਪਇਆ ਜੋਗੇ ਵੱਲੋਂ ਹੈ, ਅਤੀ ਸੁਖਚੈਨ ਵੱਲੋਂ ਪੰਜ ਸੌ, ਸੁਰਜੀਤ ਪੇਂਟਰ ਵੱਲੋਂ ਪੰਦਰਾਂ ਸੌ ਹੈ ਜੇਤੂ ਪਹਿਲਵਾਨ ਦਾ। ਫਿਰ ਸੰਗ
ਰਹਿਣ ਦੇ ਨਾ ਮੰਨਦੇ ਫਿਰ
ਢੋਲੀ ਇੱਕ ਮਿੰਟ ਪਹਿਲਵਾਨ ਜੀ, ਕੁਸ਼ਤੀ ਤੇਜ਼ ਕਰੋ, ਆਪਾਂ ਫੈਸਲਾ ਲੈਣਾ ਹੈ। ਇਹ ਨਹੀਂ ਕਿ ਤੁਸੀਂ ਕਹਿਣਾ ਕਿ ਪੱਚੀ ਹੋ ਗਿਆ, ਤੀਹ ਹੋ ਗਿਆ। ਕਮੇਟੀ ਦੇ ਸਖਤ ਆਦੇਸ਼ ਹੋਇਆ ਜਦੋਂ ਗੱਲ ਹੋਈ ਹੈ ਫੋਨ ਤੇ ਕਿ ਆਪਾਂ ਫੈਸਲੇ ਲੈਣੇ ਆ। ਨਹੀਂ ਕੁਸ਼ਤੀ ਜਿਹੜਾ ਜੋਰ ਆਮ ਇਕਵੰਜਾ ਇਕਵੰਜਾ ਸੌ ਜਾਂ ਇਕੱਤੀ ਇਕੱਤੀ ਸੌ ਦਿੱਤਾ ਜਾਣਾ, ਨੋਟ ਕਰ ਲਿਓ। ਫਿਰ ਇਕਵੰਜਾ ਹਜ਼ਾਰ ਭੁੱਲ ਜਾਣਾ ਆਪਾਂ। ਹਾਂ ਭਾਈ ਤਾੜੀ ਮਾਰ ਦਿਓ, ਜ਼ੀਰੋ ਕੱਟਣੀ ਹੈ ਸਿਰਫ ਕੱਲੀ, ਜ਼ੀਰੋ ਨਾਲ ਫਰਕ ਨਹੀਂ ਬਹੁਤਾ ਪੈਂਦਾ, ਪਰ ਹਜ਼ਾਰਾਂ ਦਾ ਕੰਮ ਸੌਆਂ ਚ ਆ ਜਾਣਾ ਹੈ।
ਇੱਕ ਜ਼ੀਰੋ
ਵਾਹ ਜੀ ਵਾਹ, ਕਿ ਨਹੀਂ ਰੀਸਾਂ ਨਹੀਂ ਰੀਸਾਂ। ਵਾਹ ਜੀ ਵਾਹ, ਕਿ ਸੁੱਖੀ ਲਿਖਦਾ ਵਿੱਚ ਕਕਰਾਲੇ, ਮੱਲ ਢਾਉਣੇ ਕਿਹੜੇ ਸੁਖਾਲੇ, ਜੇ ਨਾਲ ਬੇਗਾਨੇ ਭਿੜਨਾ ਹੋਵੇ, ਜਿਗਰਾ ਚਾਹੀਦਾ ਦਲੇਰ ਜਿਹਾ, ਜੇ ਕਰਨੀ ਹੋਵੇ ਭਲਵਾਨੀ ਬੰਦਾ ਚਾਹੀਦਾ ਬੱਬਰ ਸ਼ੇਰ ਜਿਹਾ। ਪਹਿਲਵਾਨ ਜੀ ਅੰਦਰ ਚੱਲੀਏ ਹੁਣ ਆਪਾਂ, ਪਹਿਲਵਾਨ ਜੀ ਅੰਦਰ। ਬਾਈ ਕੈਸ਼ ਤਾਂ ਨਹੀਂ ਲੁੱਟਣਾ ਆਪਾਂ, ਇੱਥੇ ਆ ਜਾਈਏ, ਇਹ ਦਵਾਂਗੇ ਗਿਣ ਕੇ। ਬਜ਼ੁਰਗ ਬੈਠੇ ਆ, ਉਹਨਾਂ ਵੀ ਪੰਦਰਾਂ ਵੀਹ ਮਿੰਟ ਗਿਣਨ ਨੂੰ ਲਾਣੇ ਆ, ਕਿਉਂਕਿ ਜਦੋਂ ਪੰਜ ਪੰਜ ਸੌ ਵਾਲੇ ਫਿਰ ਤਾਂ ਛੇਤੀ ਗੱਲ ਮੁੱਕ ਜਾਂਦੀ ਹੈ। ਜੇਕਰ ਛੇ ਸੌ ਵਾਲੇ ਹੋਵੇ ਨਾ, ਇਕਵੰਜਾ ਹਜ਼ਾਰ ਗਿਣਨ ਲੱਗਿਆ ਗਰੀਬ ਬੰਦੇ ਥੁੱਕ ਮੁੱਕ ਜਾਂਦਾ ਹੈ। ਇੱਕ ਵਾਰ ਤਾੜੀ ਮਾਰ ਦਿਓ ਗੱਜਪੁਰ ਬੇਲਾ ਦੰਗਲ ਕਮੇਟੀ ਪੂਰੇ ਨਗਰ ਦੇ ਨਾਂ ਤੇ, ਗ੍ਰਾਮ ਪੰਚਾਇਤ ਦੇ ਨਾਂ ਤੇ, ਸਾਰੇ ਬਜ਼ੁਰਗਾਂ ਦੇ ਨਾਂ ਤੇ, ਮਾਤਾਵਾਂ ਭੈਣਾਂ ਦੇ ਨਾਂ ਤੇ। ਜੈਕਾਰਾ ਲੱਖਾ ਦਾ ਪੀਰ ਦਾ ਬੋਲ ਸੱਚੇ ਦਰਬਾਰ ਕੀ, ਸੱਚੀ ਸਰਕਾਰ ਕੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਦੁਨੀਆ ਚਲੇ ਨਾ ਸ਼੍ਰੀ ਰਾਮ ਕੇ ਬਿਨਾ, ਰਾਮ ਜੀ ਚਲੇ ਨਾ ਹਨੂਮਾਨ ਕੇ ਬਿਨਾ। ਏ ਬੱਲੇ ਆ ਤਾੜੀ ਮਾਰ ਦਿਓ। ਏ ਗਿੰਦਰ ਕਿੱਧਰ ਹੁਣ ਕੁਸ਼ਤੀ ਹੋ ਗਈ ਹੈ। ਥਾਣੇਦਾਰ ਸਾਹਿਬ ਕਮਲਜੀਤ ਡੁੰਮਛੇੜੀ ਜੇਤੂ ਹੈ। ਸੁਰਜੀਤ ਪੇਂਟਰ ਜੀ ਉਹ ਨਹੀਂ ਇਕਵੰਜਾ ਗਿਣ ਲੈਣਾ, ਮੈਂ ਪੱਚੀ ਸੌ ਗਿਣਨਾ ਆਪਣੇ ਵਾਲਾ। ਲਿਆਓ ਜੀ ਪੰਜ ਸੌ। ਜੇਤੂ ਪਹਿਲਵਾਨ ਦੇ ਲਈ ਜੋਗੇ ਭਰਾ ਵੱਲੋਂ ਪੰਜ ਸੌ, ਪੰਜ ਸੌ ਸੁਖਚੈਨ ਵੱਲੋਂ, ਪੰਦਰਾਂ ਸੌ ਰੁਪਇਆ ਸੁਰਜੀਤ ਪੇਂਟਰ ਵੱਲੋਂ ਹੈ। ਹਾਂ ਲਿਆਓ ਜੀ ਪੰਜ ਸੌ। ਇੱਕ ਵਾਰ ਤਾੜੀ ਮਾਰ ਦਿਓ ਖੁੱਲ ਕੇ ਪਹਿਲਵਾਨਾਂ ਵਾਸਤੇ। ਜੈਕਾਰਾ ਲੱਖਾ ਦਾ ਪੀਰ ਦਾ ਬੋਲ ਸੱਚੇ ਦਰਬਾਰ ਕੀ ਜੈ।
ਲਈ ਸੁਣ ਲਈ ਤੇਰੀ।
ਹੁਣ ਬਿੰਦਰ ਦੇ ਪੈਸੇ ਘੱਟ ਕਰ ਦਿਓ ਜੀ, ਆਪਾਂ ਲੈਟਰੀ ਬਣਵਾਈਏ ਜੀ।
ਹਾਂ,
ਲਾਈਟਾਂ ਲੱਗ ਗਈਆਂ, ਬਾਲੀਆਂ ਤਾਂ ਨਹੀਂ। ਨਹੀਂ, ਮੇਰੇ ਕੋਲ ਜੇਤੂ ਭਲਵਾਨ ਦੇ ਜੀ। ਆ ਦੋ ਨਹੀਂ ਪਹਿਲਵਾਨ ਜੀ, ਆ ਆ ਫੜੋ ਜੀ ਪੱਚੀ ਸੌ ਰੁਪਈਆ। ਮਨਪ੍ਰੀਤ ਜੀ, ਆ ਪੱਚੀ ਸੌ ਰੁਪਏ ਜੇਤੂ ਪਹਿਲਵਾਨ ਕਮਲਜੀਤ। ਮਾਨ ਸਨਮਾਨ ਆਪਾਂ ਸਾਰੇ ਪਹਿਲਵਾਨ ਦੋਨਾਂ ਦਾ ਕਰੀਏ ਜੀ, ਜ਼ੋਰ ਦੋਵਾਂ ਦਾ ਤੋਲਾ ਤੋਲਾ ਲੱਗਿਆ। ਇਹ ਨਹੀਂ ਕਿ ਜੇਤੂ ਪਹਿਲਵਾਨ ਨੂੰ ਦਿੱਤੇ ਤੇ ਬੇਸ਼ੱਕ ਸੌ ਤਾਂ ਪੰਜਾਹ ਪੰਜਾਹ ਕਰਦੇ, ਕੋਈ ਚੱਕਰ ਨਹੀਂ ਹੈ। ਇਹ ਨਹੀਂ ਸੋਲਾਂ ਸੌ ਦਿੱਤਾ, ਪੰਦਰਾਂ ਸੌ ਦਿੱਤਾ, ਸੋਲਾਂ ਸੌ ਹੋ ਗਿਆ। ਧੰਨਵਾਦ ਹੈ। ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ, ਵਰਣੋ ਰਘੁਵਰ ਬਿਮਲ ਜਸੂ ਜੋ ਦੇ ਕੁਫਲ ਚਾਰ, ਬੁੱਧੀਹੀਨ ਤਨੁ ਜਾਨ ਕੇ ਮੈਂ ਸਿਮਰਾ ਪਵਨ ਕੁਮਾਰ, ਬਲ ਬੁੱਧੀ ਵਿਦਿਆ ਦੇ ਮੋਹੇ ਮੇਰੇ ਹਰੋ ਕਲੇਸ਼ ਵਿਕਾਰ। ਮੈਂ ਪਹਿਲਵਾਨ ਜੀ ਆ ਜੀ ਫਿਰ ਹੁਣ, ਕਿਉਂਕਿ ਕਮੇਟੀ ਇਹ ਪਿੰਡ ਦੂਰ ਪੈਂਦਾ, ਨਹੀਂ ਵੀ ਘਰੇ ਜਾਣਾ ਤੇ ਦਿਨੇ ਦਿਨੇ ਆਪਣਾ ਕੈਸ਼ ਲਈਏ ਤੇ ਗਿਣੀਏ। ਔਰ ਸਾਡੇ ਪਵਨ ਭਰਾ ਦੇ ਵੱਲੋਂ ਮਾਂ ਬੋਲੀ ਪੰਜਾਬੀ ਲਈ ਵੱਡੇ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਪਹਿਲੇ ਪੱਗ ਬੰਨ ਲਿਓ ਜੀ, ਪੈਸੇ ਬਾਅਦ ਚੋਂ ਕਰਦੇ, ਪਹਿਲੇ ਪੱਗ ਬੰਨੀ। ਆ ਆ ਜੀ ਕਮਲਜੀਤ ਪਹਿਲਵਾਨ ਜੀ, ਕੈਮਰੇ ਦੇ ਅੱਗੇ ਆ ਜਾਈਏ। ਬਾਈ ਝੰਡੀ ਬੰਨਣੀ ਆ ਜਾਈਏ ਕਮਲਜੀਤ ਪਹਿਲਵਾਨ ਜੀ। ਬਾਈ ਥੋੜਾ ਗਰਾਊਂਡ ਕਲੀਅਰ ਕਰ ਦਈਏ, ਕੈਮਰੇ ਦੇ ਅੱਗੇ ਸਾਈਡ ਤੇ ਹੋ ਜਾਈਏ। ਬੰਨੋ ਝੰਡੀ, ਕਿਹਨੇ ਬੰਨਣੀ? ਝੰਡੀ ਬਣਾਓ ਪਹਿਲਾਂ, ਬਜ਼ੁਰਗ ਦੀ ਬਣਾਉਣੀ। ਪੱਗ ਬਣਾਓ, ਬਾਅਦ ਚੋਂ ਮੋਬਾਈਲ ਵਿੱਚ ਪਾ ਕੇ ਦੇ ਦਾਂਗੇ, ਬਾਅਦ ਚੋਂ ਦੇ ਦਾਂਗੇ। ਲੰਬੜਦਾਰ ਜੀ ਰੁਕ ਜਾਓ, ਮੈਂ ਕਿਹਾ ਪੈਸੇ ਬਾਅਦ ਚੋਂ ਦੇ ਦਿਓ, ਪਹਿਲਾਂ ਤੁਸੀਂ ਝੰਡੀ ਦੀ ਪੱਗ ਬੰਨੋ, ਫੋਟੋ ਕਰਾ ਲਓ। ਆਜੋ, ਬੇਨਤੀ ਹੈ ਸਾਰੇ ਬਜ਼ੁਰਗਾਂ ਨੂੰ ਆ ਜਾਈਏ ਜੀ, ਕੋਈ ਗੱਲ ਨਹੀਂ, ਪੰਜ ਸੌ ਵਾਲੇ ਛੇਤੀ ਗਿਣੇ ਜਾਣੇ ਆ, ਕੋਈ ਗੱਲ ਨਹੀਂ। ਅੱਜ ਦਾ ਯਾਦਗਾਰੀ ਜਿਹੜਾ ਕੁਸ਼ਤੀ ਦੰਗਲ ਪਿੰਡ ਗੱਜਪੁਰ ਬੇਲਾ, ਜਿੱਥੇ ਪਿਛਲੇ ਸਾਲ ਸਾਡੇ ਗੁਰਵਿੰਦਰ ਭਾਜੀ ਉਹਨਾਂ ਵੱਲੋਂ ਵੀ ਮੇਰੇ ਲਈ ਵੱਡੇ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ ਹੈ। ਆਈ ਫੋਟੋ ਦੋਵੇਂ ਪਹਿਲਵਾਨਾਂ ਨਾਲ ਹੋਣੀ ਹੈ ਜੀ ਫੋਟੋ ਤਾਂ। ਗਿੰਦਰ ਪਹਿਲਵਾਨ ਜੀ ਇੱਧਰ ਆ ਜੀ ਪਹਿਲਾਂ। ਆ ਲਾਈਵ ਵਾਲੇ ਕੈਮਰੇ ਸਾਰੇ ਸਾਈਡ ਨੂੰ ਹੋ ਜਾਓ ਜੀ। ਚੈਨੇ ਆ ਟੋਲੀ ਭਰਾਵਾਂ ਨੂੰ ਬੇਨਤੀ, ਤੁਸੀਂ ਦੋਵਾਂ ਸਾਈਡਾਂ ਤੇ ਖੜ ਜਾਓ ਜੀ ਆ ਕੇ। ਆ ਬਜ਼ੁਰਗਾਂ ਨੂੰ ਹੋਣ ਦਿਓ ਜੀ, ਬਾਕੀ ਸਾਰੇ ਪਿੱਛੇ ਹੋ ਜਾਓ। ਬੇਨਤੀ ਹੈ ਸਾਰੇ ਬਜ਼ੁਰਗਾਂ ਨੂੰ ਆਪਾਂ ਅੱਗੇ ਹੋ ਜਾਈਏ। ਜੈਕਾਰਾ ਲੱਖਾ ਦਾ ਪੀਰ ਦਾ ਬੋਲ ਸੱਚੇ ਦਰਬਾਰ ਕੀ। ਲੱਲੀਆ ਵਾਲਾ ਸਰਦਾਰ ਹੈ ਭਾਜੀ ਥਾਣੇਦਾਰ ਗਿੰਦਰ ਸਿੰਘ ਜੀ, ਔਰ ਦੂਜਾ ਪਹਿਲਵਾਨ ਜਿਹੜਾ ਮੇਰੇ ਵਰਗਾ ਮੋਨਾ, ਉਹ ਕਮਲਜੀਤ ਡੁੰਮਛੇੜੀ।
ਇੱਕ ਵਾਰ ਤਾੜੀ ਮਾਰਦੇ ਵੱਡੀ ਸਾਰੀ ਖੁੱਲ ਕੇ। ਔਰ ਧੰਨਵਾਦ ਆ ਨਿੱਕੂਵਾਲ ਯੂਥ ਸਪੋਰਟਸ ਕਲੱਬ ਵਾਲੇ ਭਰਾਵਾਂ ਦਾ। ਰਾਮ ਰਾਮ, ਬਹੁਤ ਬਹੁਤ ਧੰਨਵਾਦ ਸਾਡੇ ਪਾਲ ਭਾਜੀ ਮੂਵੀ ਮੇਕਰ ਸਾਹਿਬ, ਇਹਨਾਂ ਵੱਲੋਂ ਫਿਰ ਤੋਂ ਵੱਡੇ ਮਾਣ ਆਏ ਹੈ।